ਡਾਕਟਰ ਮੀਤ ਕਮਲ ਸਿੰਘ ਵਾਦੀ ਹੈ। ਅਸੀਂ ਵਾਦੀ ਹਸਪੀਟਲ ਬਠਿੰਡਾ ਦੇ ਵਿੱਚੋਂ ਦੀ ਆਏ ਹਾਂ। ਅਸੀਂ ਅੱਜ ਇਨੋਗ੍ਰੇਸ਼ਨ ਕਰ ਰਹੇ ਹਾਂ ਦੋ ਚੀਜ਼ਾਂ ਦੀ, ਵਾਦੀ robotic knee and hip replacement system and ਵਾਦੀ ਆਈਵੀਐਫ। ਅਸੀਂ ਇਹ ਨਿਊ ਟੈਕਨੋਲੋਜੀ ਲੈ ਕੇ ਆਏ ਹਾਂ ਦੋਨੋਂ ਹੀ ਖੇਤਰਾਂ ਦੇ ਵਿੱਚ, ਜਿਹਦੇ ਵਿੱਚ ਅਸੀਂ ਰੋਬੋਟ ਦੇ ਨਾਲ ਚੂਲੇ ਅਤੇ ਗੋਡੇ ਬਦਲਦੇ ਹਾਂ। ਇਹ ਮੇਰੇ ਮੈਡਮ ਨੇ ਡਾਕਟਰ ਸੋਨੀਆ, ਇਹ ਆਪਣਾ ਲੇਜ਼ਰ ਦੇ ਨਾਲ ਆਈਵੀਐਫ ਟ੍ਰੀਟਮੈਂਟ ਕਰਦੇ ਹੈ, ਜਿਹੜਾ ਕਿ ਮੋਸਟ ਐਡਵਾਂਸਡ ਟੈਕਨੀਕ ਹੈਗੀ ਹੈ, ਜਿਸ ਨਾਲ ਅਸੀਂ more than ninety percent successful results ਦੇ ਰਹੇ ਹਾਂ।
ਮੁਬਾਰਕਾਂ ਜੀ।
ਹੁਣ ਆਪਾਂ ਸੋਚਦੇ ਹਾਂ ਕਿ ਪੁਰਾਣੀ ਟੈਕਨੀਕ ਨਾਲ ਜਦੋਂ ਗੋਡੇ ਬਦਲੇ ਹੀ ਜਾ ਰਹੇ ਸੀ ਤੇ ਫਿਰ ਰੋਬੋਟ ਦੀ ਕੀ ਲੋੜ ਹੈ? ਰੋਬੋਟ ਦੇ ਨਾਲ ਆਪਾਂ ਐਕਿਊਰੇਸੀ ਹੰਡਰਡ ਪਰਸੈਂਟ ਲੈ ਕੇ ਆਉਂਦੇ ਹਾਂ, ਜਿਸ ਦੇ ਵਿੱਚ ਘੱਟ ਖੂਨ ਦਾ ਵਹਾਅ ਹੋਣ ਕਰਕੇ, ਲੈਸ ਬਲੱਡ ਲਾਸ ਹੋਣ ਕਰਕੇ ਹਾਰਟ ਦਾ ਰਿਸਕ ਬਹੁਤ ਘੱਟ ਜਾਂਦਾ ਹੈ। ਚੀਰਫਾੜ ਬਹੁਤ ਜ਼ਿਆਦਾ ਨਹੀਂ ਕੀਤੀ ਜਾਂਦੀ, ਬਲੇਡਲੈਸ ਸਰਜਰੀ ਹੈ, ਜਿਹਦੇ ਨਾਲ ਪੋਸਟ ਆਪ ਰਿਕਵਰੀ, ਆਪਰੇਸ਼ਨ ਤੋਂ ਬਾਅਦ ਰਿਕਵਰੀ ਬਹੁਤ ਫਾਸਟ ਹੈ ਤੇ ਦਰਦਾਂ ਨਹੀਂ ਹੁੰਦੀਆਂ। ਇਸ ਚੀਜ਼ ਦੇ ਵਿੱਚ ਆਪਾਂ ਹਾਈ ਰਿਸਕ ਪੇਸ਼ੈਂਟਸ ਦੇ ਵਿੱਚ ਵੀ ਸਰਜਰੀ ਕਰ ਸਕਦੇ ਹਾਂ, ਜਿਹਦੇ ਵਿੱਚ ਕਹਿਣ ਦਾ ਮਤਲਬ ਜਿਹਨਾਂ ਦੀ ਉਮਰ ਜ਼ਿਆਦਾ ਹੈ ਜਾਂ ਜਿਨ੍ਹਾਂ ਦਾ ਹਾਰਟ ਦਾ ਰਿਸਕ ਹੈ, ਉਹਨਾਂ ਦੇ ਵਿੱਚ ਇਹ ਸਰਜਰੀ ਬਹੁਤ ਵਧੀਆ ਰਿਜ਼ਲਟਸ ਦਿੰਦੀ ਹੈ। ਜਿਨ੍ਹਾਂ ਨੂੰ ਬਾਕੀ ਹਸਪੀਟਲ ਦੇ ਵਿੱਚ ਮਨਾ ਕਰ ਦਿੱਤਾ ਜਾਂਦਾ ਹੈ, ਉਹ ਅਸੀਂ ਘੱਟ ਰਿਸਕ ਦੇ ਵਿੱਚ ਇਹ ਸਰਜਰੀ ਕਰ ਸਕਦੇ ਹਾਂ।
ਸਰ, ਇਹਦਾ ਖਰਚਾ ਕਿੰਨਾ ਕੁ ਹੈ ਜੀ ਇਹ?
ਜ਼ਿਆਦਾ ਕੋਸਟਲੀ ਨੇ ਡਾਕਟਰ ਸਾਹਿਬ?
ਸਰ, ਇਹ ਬਿਲਕੁਲ ਕੋਸਟਲੀ ਨਹੀਂ ਹੈ। ਅਸੀਂ ਇਨਫੈਕਟ ਹੁਣ ਇੱਕ ਓਪਨਿੰਗ ਸੈਰੇਮਨੀ ਤੇ ਆਪਣਾ ਇੱਕ ਆਫਰ ਹੈਗੀ ਹੈ, ਇੱਕ ਗੁਰੂ ਨਾਨਕ ਆਪਣੇ ਬ- ਅ, ਗੁਰਪੁਰਬ ਤੇ ਅਸੀਂ ਇੱਕ ਆਫਰ ਵੀ ਲਗਾਈ ਸੀਗੀ ਕਿ ਇਸ ਵਿੱਚ ਕੋਈ ਰੋਬੋਟਿਕ ਦੀ ਐਕਸਟਰਾ ਫੀਸ ਨਹੀਂ ਲਿੱਤੀ ਜਾਊਗੀ, ਕਿਉਂਕਿ ਇਹ ਬਾਹਰ ਕਿਸੇ ਵੀ ਹਸਪਤਾਲ 'ਚ ਤੁਸੀਂ ਕਰਵਾਉਂਦੇ ਹੋ, ਇੱਕ ਗੋਡੇ ਦਾ ਪੰਜਾਹ ਹਜ਼ਾਰ ਦਾ, ਦੋ ਗੋਡੇ ਦਾ ਲੱਖ ਤੱਕ ਦਾ ਖਰਚਾ ਹੋ ਜਾਂਦਾ ਹੈ ਐਕਸਟਰਾ ਬਾਕੀ ਆਪਰੇਸ਼ਨ ਤੋਂ ਇਲਾਵਾ, ਪਰ ਅਸੀਂ ਰੋਬੋਟਿਕ ਦੇ ਕੋਈ ਐਕਸਟਰਾ ਚਾਰजेस ਨਹੀਂ ਲੈ ਰਹੇ ਹਾਂ।
ਆਯੁਸ਼ਮਾਨ ਯੋਜਨਾ ਵੀ ਚੱਲ ਰਹੀ ਹੈ ਜੀ ਇਸ 'ਤੇ?
ਆਯੁਸ਼ਮਾਨ ਯੋਜਨਾ ਦੇ ਵਿੱਚ ਸਰਕਾਰ ਵੱਲੋਂ ਮਨਾਹੀ ਹੈ, ਗੋਡੇ ਚੂਲੇ ਨਹੀਂ ਬਦਲੇ। ਚੂਲਾ ਬਦਲਿਆ ਜਾਂਦਾ ਪੰਜਾਬ ਸਰਕਾਰ ਵਿੱਚ, ਗੋਡੇ ਨਹੀਂ ਬਦਲੇ ਜਾਂਦੇ ਹੈਗੇ।
ਸਰ,
ਡਾਕਟਰ ਸਾਹਿਬ, ਜਿਵੇਂ ਇਸ ਦਾ ਕੰਪੀਟੀਸ਼ਨ ਵੱਧ ਰਿਹਾ ਹੈ ਜੀ ਰੋਬੋਟ ਦਾ, ਤੇ ਇਹਦੇ ਨਾਲ ਹੋਰ ਆਪਾਂ ਕੀ ਕਹਿ ਸਕਦੇ ਹਾਂ ਵੀ ਜਿਹੜਾ ਮਰੀਜ਼ਾਂ ਨੂੰ ਐਕਸਟਰਾ ਜਿਹੜਾ ਰਾਹਤ ਮਿਲ ਸਕਦੀ ਹੈ?
ਸਰ, ਦੋ ਚੀਜ਼ਾਂ ਜੀ। ਦੇਖੋ, ਇੱਕ ਤਾਂ ਰੋਬੋਟਿਕ ਇੰਡੀਅਨ ਆਉਂਦੇ ਨੇ, ਇੱਕ ਇੰਪੋਰਟਡ ਆਉਂਦੇ ਨੇ।
ਜੀ।
ਆਪਾਂ ਵਰਲਡ ਦਾ ਮੋਸਟ ਐਡਵਾਂਸਡ ਰੋਬੋਟ ਸਿਸਟਮ ਲੈ ਕੇ ਆਏ ਹਾਂ, U S A made Cori Smith and Nephew the, world the best company ਹੈ। ਐਂਡ ਰਾਹਤ ਇਸ ਇੱਦਾਂ ਮਿਲ ਰਹੀ ਹੈਗੀ ਕਿ ਅਸੀਂ ਇਸ ਤੇ ਕੋਈ ਐਕਸਟਰਾ ਚਾਰਜੇਸ ਤੁਹਾਡੇ ਤੋਂ ਨਹੀਂ ਲੈ ਰਹੇ ਹੈਗੇ। ਪੇਸ਼ੈਂਟ ਜੋ ਗੋਡੇ ਬਦਲਾਉਣ ਲਈ ਚਾਰਜੇਸ ਦੇ ਰਿਹਾ ਹੈਗਾ, ਉਸੇ ਚਾਰਜੇਸ ਦੇ ਵਿੱਚ ਹੀ ਸਰਜਰੀ ਹੋ ਰਹੀ ਹੈ। ਸਿੱਧਾ ਇੱਕ ਲੱਖ ਰੁਪਏ ਦਾ ਫਾਇਦਾ ਪੇਸ਼ੈਂਟ ਨੂੰ ਹੈਗਾ।
ਤੇ ਆਈਵੀਐਫ ਦਾ ਜਿਹੜਾ ਤੁਸੀਂ ਸ਼ੁਰੂਆਤ ਕਰ ਰਹੇ ਹੋ, ਉਹਦਾ ਕੀ ਹੈ?
ਆਈਵੀਐਫ ਵਿੱਚ ਅਸੀਂ ਬਾਂਝਪਨ
ਅਸੀਂ ਅਸੀਂ ਬਹੁਤ ਪ੍ਰੋਗਰੈਸ ਕੀਤੀ। ਸਾਨੂੰ ਪਹਿਲੇ ਅਸੀਂ ਲੈਪਰੋਸਕੋਪਿਕ ਲੈ ਕੇ ਆਂਦੀ, ਨਾਈਨਟੀ ਥ੍ਰੀ 'ਚ ਲੈ ਕੇ ਆਂਦੀ, ਜਦ ਕਿ ਲੋਕ ਲੋਕੀ ਉਦੋਂ ਓਪਨ ਚੀਰੇ ਵਾਲੇ ਆਪਰੇਸ਼ਨ ਕਰਦੇ ਸੀ। ਅਸੀਂ ਦੂਰਬੀਨ ਆਪਰੇਸ਼ਨ ਸ਼ੁਰੂ ਕੀਤੇ, ਸਾਰੇ ਆਪਰੇਸ਼ਨ ਦੂਰਬੀਨ ਨਾਲ ਕੀਤੇ, ਕੀ ਹੋਲ ਸਰਜਰੀ ਕੀਤੀ, ਕਿਡਨੀ ਸਟੋਨਸ ਕੀਤੇ, ਅਪੈਂਡਿਕਸ, ਸਾਰਾ ਕੁਝ ਕੀਤਾ ਅਸੀਂ ਉਸ ਵੇਲੇ। ਅਤੇ ਉਹੀ ਹੁਣ ਦਾਤ ਜਿਹੜੀ ਹੈ, ਮਿਹਨਤ ਕਰਨ ਦੀ ਦਾਤ ਰੱਬ ਨੇ ਸਾਡੇ ਬੱਚਿਆਂ ਨੂੰ ਬਖਸ਼ੀ ਹੈ। ਹੁਣ ਇਹੀ ਨਵੀਂ ਟੈਕਨੋਲੋਜੀ ਨਾਲ ਇਹ ਆਪਰੇਸ਼ਨ ਸਾਡੇ ਹਸਪਤਾਲ ਨੂੰ ਹੋਰ ਅੱਗੇ ਲੈ ਕੇ ਜਾ ਰਹੇ ਹੈ, ਨਾਂ ਰੋਸ਼ਨ ਕਰ ਰਹੇ ਹੈ ਸਾਡਾ। ਹਾਲੇ ਕੁਛ ਸਾਲ ਹੀ ਹੋਇਆ, ਚਾਰ ਪੰਜ ਸਾਲ ਹੀ ਹੋਇਆ ਓਪਨ ਦੇ ਐਕਸਪੀਰੀਅੰਸ ਤੋਂ ਨਾਲ ਦੀ ਨਾਲ ਇਹਨਾਂ ਨੇ ਸ਼ੁਰੂ ਕਰਤਾ। ਇਹਨਾਂ ਦਾ ਬਹੁਤ ਅੱਛਾ ਤਜਰਬਾ ਰਿਹਾ ਓਪਨ ਦੇ ਵਿੱਚ। ਮੈਨੂੰ ਪੂਰੀ ਉਮੀਦ ਹੈ ਕਿ ਇਹ ਆਉਣ ਵਾਲੇ ਟਾਈਮ 'ਚ ਪੂਰੀ ਕਾਮਯਾਬੀ ਨਾਲ ਲ- ਆਪਣੀ ਰੋਬੋਟਿਕ ਨਾਲ ਆਈਵੀਐਫ ਨੂੰ ਬਹੁਤ ਅੱਗੇ ਲੈ ਕੇ ਜਾਣਗੇ।
ਡਾਕਟਰ ਸਾਹਿਬ, ਜੇ ਗੱਲ ਕਰੀਏ ਇਸ ਟੈਕਨੋਲੋਜੀ ਜਿਹੜੀ ਯੂਜ਼ ਹੋ ਰਹੀ ਹੈ, ਇਹ 'ਚ ਕੰਪੀਟੀਸ਼ਨ ਬੜਾ ਚੱਲ ਰਿਹਾ ਹੈਗਾ, ਤੁਸੀਂ ਐਕਸਟਰਾ ਕੀ ਕਰ ਰਹੇ ਹੈਗੇ ਹੋ?
ਅਸੀਂ ਜੋ ਸਾਇੰਟੀਫਿਕਲੀ ਟਰਸਟ ਨਾਲ ਕਰ ਰਹੇ ਸੀ, ਉਸ ਤਰ੍ਹਾਂ ਹੀ ਕਰ ਰਹੇ ਹਾਂ। ਬਾਕੀ ਰੱਬ ਦੀ ਮਰਜ਼ੀ ਸਾਰੀ। ਅਸੀਂ ਕੋਈ ਇਹ ਨਹੀਂ ਕਿਸੇ ਨੂੰ ਕੋਈ ਜ਼ਿਆਦਾ ਚਾਰਜ ਨਹੀਂ ਕਰਦੇ, ਕੁਛ ਨਹੀਂ ਕਰਦੇ। ਆਪਣੀ ਪੂਰੀ ਲਗਨ ਨਾਲ, ਮਿਹਨਤ ਨਾਲ, ਠੀਕ ਹੈ ਜੀ। ਅਸੀਂ ਇੰਟਰਨੈਸ਼ਨਲ ਸਟੈਂਡਰਡ ਦੇ ਹਿਸਾਬ ਨਾਲ ਚੱਲਦੇ ਹਾਂ ਅਸੀਂ, ਠੀਕ ਹੈ ਨਾ। ਸਾਨੂੰ ਉਹਦਾ ਕੰਪੀਟੀਸ਼ਨ ਦਾ ਕੋਈ ਮਤਲਬ ਨਹੀਂ, ਕੋਈ ਘੱਟ ਲਏ, ਵੱਧ ਲਏ, ਜੋ ਘੱਟ ਘੱਟ ਪੇਸ਼ੈਂਟ ਦੇ ਸਕਦਾ, ਅਸੀਂ ਉਸ ਨਾਲ ਕਰ ਲੈਂਦੇ ਹਾਂ।
ਠੀਕ ਹੈ ਡਾਕਟਰ ਸਾਹਿਬ।
ਵਾਦੀ ਹਸਪੀਟਲ ਵਿੱਚ ਅਸੀਂ ਵਾਦੀ ਆਈਵੀਐਫ ਸਟਾਰਟ ਕੀਤਾ ਹੈ। ਅਸੀਂ ਮੋਸਟ ਐਡਵਾਂਸਡ ਆਈਵੀਐਫ ਲੇਜ਼ਰ ਲੈ ਕੇ ਆਏ ਹਾਂ, ਜਿਸ ਨਾਲ ਆਈਵੀਐਫ ਦਾ ਸਕਸੈਸ ਰੇਟ ਇਨਕਰੀਜ਼ ਹੁੰਦਾ ਹੈ। ਨਾਰਮਲੀ ਆਈਵੀਐਫ ਦਾ ਸਕਸੈਸ ਰੇਟ ਸੱਠ ਤੋਂ ਸੱਤਰ ਪਰਸੈਂਟ ਹੁੰਦਾ ਹੈ, ਬਟ ਲੇਜ਼ਰ the help ਨਾਲ ਅਸੀਂ ਪੀਜੀਡੀ ਐਂਡ ਲੇਜ਼ਰ ਹੈਚਿੰਗ ਕਰਦੇ ਹਾਂ। ਪੀਜੀਡੀ ਦਾ ਮਤਲਬ ਹੈ ਪ੍ਰੀ ਇੰਪਲਾਂਟੇਸ਼ਨ ਜੈਨੇਟਿਕ ਟੈਸਟਿੰਗ, ਯਾਨੀ ਕਿ ਐਮਬ੍ਰੀਓਜ਼, ਯਾਨੀ ਕਿ ਬੱਚੇ ਜਿਹੜੇ ਦੇਖਣ ਨੂੰ ਸਹੀ ਲੱਗਦੇ ਹਨ ਮਾਈਕਰੋਸਕੋਪ ਤੇ, ਅਸੀਂ ਉਹਨਾਂ ਦਾ ਡੀਐਨਏ ਟੈਸਟ ਕਰਵਾਉਂਦੇ ਹਾਂ ਤੇ ਡੀਐਨਏ ਜਿਨ੍ਹਾਂ ਦਾ ਬਿਲਕੁਲ ਨਾਰਮਲ ਹੈ, ਯਾਨੀ ਕਿ ਨਾਰਮਲ ਕੈਰੀਓਟਾਈਪ, ਨਾਰਮਲ ਕ੍ਰੋਮੋਸੋਮ ਵਾਲੇ ਬੱਚੇ, ਅਸੀਂ ਉਹ ਟ੍ਰਾਂਸਫਰ ਕਰਦੇ ਹਾਂ, ਜਿਸ ਨਾਲ success rate more than ninety percent ਹੁੰਦਾ ਹੈ। ਅਸੀਂ ਬਠਿੰਡਾ ਦੀ first fully modular I V F lab ਲੈ ਕੇ ਆਏ ਹਾਂ, ਜਿਸ ਵਿੱਚ ਹੈਪਾ ਫਿਲਟਰਸ ਨੇ, ਜਿਸ ਨਾਲ ਛੋਟੇ ਤੋਂ ਛੋਟਾ ਮਾਈ ਬੈਕਟੀਰੀਆ ਤੇ ਵਾਇਰਸ ਵੀ ਡਿਲੀਟ ਹੋ ਜਾਂਦਾ ਹੈ, ਤਾਂ ਕਿ ਆਪਣੇ ਜਿਹੜੇ ਬੱਚੇ ਬਣ ਰਹੇ ਹਨ ਲੈਬ ਵਿੱਚ, ਉਹਨੂੰ ਖਰਾਬ ਨਾ ਕਰ ਪਾਉਣ।
ਮੈਮ।
ਏਜ ਦਾ ਕੀ ਹੁੰਦਾ ਹੈ? ਏਜ ਕਿੱਥੋਂ ਤੱਕ ਪੋਸੀਬਿਲਿਟੀ ਹੁੰਦੀ ਹੈ?
ਹਾਂਜੀ, ਆਈਵੀਐਫ ਵਿੱਚ ਫੀਮੇਲ ਪੰਜਾਹ ਤੱਕ ਤੇ ਮੇਲ ਪਚਵੰਜਾ ਤੱਕ ਕਰਵਾ ਸਕਦੇ ਹਨ। ਨਾਰਮਲੀ ਜਿਹੜਾ ਆਪਾਂ ਆਈਵੀਐਫ ਕਰਦੇ ਹਾਂ, ਸੈਲਫ ਸਾਈਕਲ ਪੈਂਤੀ ਤੋਂ ਚਾਲੀ ਤੱਕ ਐਗਸ ਦੀ ਕੁਆਲਿਟੀ ਠੀਕ ਹੁੰਦੀ ਹੈ, ਅਸੀਂ ਸੈਲਫ ਸਾਈਕਲ ਕਰ ਸਕਦੇ ਹਾਂ। ਬਟ ਜਿਹੜੀ ਲੇਡੀ ਵਿੱਚ ਕੋਈ ਐਗਸ ਦੀ ਪ੍ਰੋਬਲਮ ਹੈ, ਸਾਡੇ ਕੋਲ ਆਪਦਾ ਵਾਦੀ ਏ ਆਰ ਟੀ ਬੈਂਕ ਵੀ ਹੈ, ਜਿਸ ਨਾਲ ਅਸੀਂ ਐਗ ਡੋਨਰਸ ਵੀ ਪ੍ਰੋਵਾਈਡ ਕਰਦੇ ਹਾਂ and egg donor cycle ਵੀ ਕਰਦੇ ਹਾਂ ਆਪਣੀ ਖੁਦ ਦੀ ਲੈਬ ਵਿੱਚ। ਇਸ ਫੈਸਿਲਿਟੀਜ਼ ਲਈ ਲੋਕਾਂ ਨੂੰ ਹੁਣ ਬਾਹਰ ਆਊਟ ਆਫ ਬਠਿੰਡਾ ਜਾਣ ਦੀ ਕੋਈ ਲੋੜ ਨਹੀਂ ਹੈ। ਐਂਡ ਇਹ ਬਠਿੰਡਾ ਦੀ ਫਰਸਟ ਆਈਵੀਐਫ ਲੇਜ਼ਰ ਹੈ। ਬਠਿੰਡਾ ਵਿੱਚ ਇਸ ਤੋਂ ਪਹਿਲਾਂ ਕਿਸੇ ਕੋਲ ਆਈਵੀਐਫ ਲੇਜ਼ਰ ਨਹੀਂ ਸੀ।
ਐਂਡ ਇਹ ਵਰਲਡ ਦੀ ਮੋਸਟ ਐਡਵਾਂਸਡ ਆਈਵੀਐਫ ਲੇਜ਼ਰ ਹੈ।
ਮੈਮ, ਹੁਣ ਤੱਕ ਕਿੰਨੇ ਕੁ ਟ੍ਰੀਟਮੈਂਟ ਕਰ ਚੁੱਕੇ ਹੋ?
ਹੁਣ ਤੱਕ ਸਰ ਹੰਡਰਡ ਪਲੱਸ ਕੇਸਿਸ ਹੋ ਚੁੱਕੇ ਆ ਸਾਡੇ ਆਈਵੀਐਫ ਦੇ, ਜਿੰਦਾ ਕਿ success rate more than ninety percent ਹੈ ਸਾਡੇ ਆਈਵੀਐਫ ਵਾਦੀ ਆਈਵੀਐਫ ਸੈਂਟਰ ਦਾ।
ਤੇ ਇਹਦਾ ਖਰਚਾ ਕਿੰਨਾ ਕੁ ਹੈ ਜੀ?
ਸਰ, ਇਹ ਡਿਪੈਂਡ ਕਰਦਾ ਹੈ, ਸੈਲਫ ਸਾਈਕਲ ਹੈ, ਡੋਨਰ ਸਾਈਕਲ ਹੈ, ਪੀਜੀਡੀ ਕਰਵਾਉਣਾ ਚਾਹੁੰਦੇ ਹੋ, ਲੇਜ਼ਰ ਯੂਜ਼ ਕਰਵਾਉਣਾ ਚਾਹੁੰਦੇ ਹੋ, ਨਹੀਂ ਤਾਂ ਨਾਰਮਲੀ ਸਵਾ ਲੱਖ ਤੋਂ ਹੀ ਸਟਾਰਟ ਹੋ ਜਾਂਦਾ ਹੈ।
ਕਿੰਨੀ ਕੁ ਏਜ ਤੱਕ ਹੋ ਜਾਂਦੇ ਆ ਜੀ?
ਸਰ, ਪੰਜਾਹ ਲੇਡੀਜ਼ ਲਈ ਤੇ ਜੈਂਟਸ ਲਈ ਪਚਪਨ।
ਡਾਕਟਰ ਟੀ ਐਸ ਸਰ, ਕਿਵੇਂ ਦੇਖਦੇ ਹੋ, ਬੱਚੇ ਹੁਣ ਅੱਗੇ ਵਧ ਰਹੇ ਆ ਤੇ ਤੁਹਾਡਾ ਬੜਾ ਪੁਰਾਣਾ ਐਕਸਪੀਰੀਅੰਸ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ।